26 ਜਨਵਰੀ ਗਣਤੰਤਰ ਦਿਵਸ ਦੀਆਂ ਪਟਿਆਲੇ ਦੇ ਪੋਲੋ ਗਰਾਊਂਡ ਦੇ ਵਿੱਚ ਹੋਣ ਵਾਲੇ ਪ੍ਰੋਗਰਾਮ ਦੀਆਂ ਚੱਲ ਰਹੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਪਟਿਆਲਾ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਪਹੁੰਚੇ। ਉਹਨਾਂ ਦੇ ਨਾਲ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਵੀ ਮੌਜੂਦ ਰਹੇ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਯਾਨੀ ਕਿ 26 ਜਨਵਰੀ ਦੀ ਹਾਰਦਿਕ ਵਧਾਈਆਂ ਦੇਣਾ। ਇਹ ਉਹ ਦਿਨ ਹੈ ਜਦੋਂ ਅਸੀਂ 1950 ਦੇ ਵਿੱਚ ਆਪਣੇ ਸੰਵਿਧਾਨ ਨੂੰ ਲਾਗੂ ਕੀਤਾ ਸੀਗਾ, ਕਨਸਟੀਟਿਊਸ਼ਨ ਨੂੰ ਅਡਾਪਟ ਕੀਤਾ ਸੀਗਾ। ਤੇ ਇਸ ਕਰਕੇ ਜਿਹੜੀ ਸਾਡੇ ਦੇਸ਼ ਦੀ ਬੁਨਿਆਦ ਹੈ ਸਾਡਾ ਸੰਵਿਧਾਨ, ਉਸ ਦੇ ਸਨਮਾਨ ਦੇ ਵਿੱਚ ਉਸ ਨੂੰ ਜਦੋਂ ਅਸੀਂ ਅਡਾਪਟ ਕੀਤਾ ਸੀ, ਉਸੇ ਨੂੰ ਅਸੀਂ ਸੈਲੀਬ੍ਰੇਟ ਕਰਦੇ ਹਾਂ ਹਰ ਸਾਲ 26 ਜਨਵਰੀ ਨੂੰ। ਇਹਦੇ ਵਿੱਚ ਸਾਡੇ ਜ਼ਿਲ੍ਹਾ ਲੈਵਲ ਜਿਹੜਾ ਸਾਡੇ ਸੈਲੀਬ੍ਰੇਸ਼ਨਸ ਹੈ, ਉਹ ਪਟਿਆਲਾ ਸ਼ਹਿਰ ਦੇ ਵਿੱਚ ਪੋਲੋ ਗਰਾਊਂਡ ਵਿੱਚ ਹੁੰਦੇ ਨੇ ਤੇ ਸਬ ਡਿਵੀਜ਼ਨ ਲੈਵਲ ਤੇ ਵੀ ਇਸੇ ਤਰੀਕੇ ਦੇ ਨਾਲ ਗਣਤੰਤਰ ਦਿਵਸ ਨੂੰ ਮਨਾਇਆ ਜਾਂਦਾ ਹੈ। ਮੈਂ ਸਾਰੇ ਪਟਿਆਲਾ ਵਾਸੀਆਂ ਨੂੰ ਇਨਵਾਈਟ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਪਾਰਟ ਲਓ, ਹਿੱਸਾ ਲਓ। ਸਾਰਿਆਂ ਦੇ ਵਾਸਤੇ ਖੁੱਲ੍ਹਾ ਸੱਦਾ ਹੈਗਾ ਹੈ। ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ ਸਾਡਾ ਸੰਵਿਧਾਨ, ਇਸ ਕਰਕੇ ਅਸੀਂ 26 ਜਨਵਰੀ ਦੇ ਵਿੱਚ ਸਾਰੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਈਏ।
ਸਰ, ਕੱਲ੍ਹ 26 ਜਨਵਰੀ ਤੇ ਕੀ ਖਾਸੀਅਤ ਰਹੇਗੀ ਝਾਂਕੀ ਦੇ ਵਿੱਚ?
ਪਟਿਆਲਾ ਜ਼ਿਲ੍ਹੇ ਦੇ ਵਿੱਚ ਸਾਡੇ ਮੁੱਖ ਮਹਿਮਾਨ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਤੇ ਝਾਂਕੀਆਂ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਵੱਲੋਂ ਝਾਂਕੀਆਂ ਦਿਖਾਈਆਂ ਜਾਣਗੀਆਂ, ਜਿਹਦੇ ਵਿੱਚ ਪੰਜਾਬ ਸਰਕਾਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯੋਗ ਅਗਵਾਈ ਹੇਠ ਜਿੰਨੀਆਂ ਵੀ ਉਪਲਬਧੀਆਂ ਨੇ, ਜਿੰਨੀ ਵੀ ਸਰਕਾਰ ਦੀਆਂ ਫਲੈਗਸ਼ਿਪ ਪਾਲਿਸੀਜ਼ ਨੇ, ਅਚੀਵਮੈਂਟਸ ਨੇ, ਉਹ ਸਾਰੀਆਂ ਦਰਸਾਈਆਂ ਜਾਣਗੀਆਂ।
ਸਰ, 10 ਲੱਖ ਦੀ ਬੀਮਾ ਸਕੀਮ ਵੀ ਸ਼ੁਰੂ ਕੀਤੀ ਹੈ, ਉਸ ਨੂੰ ਵੀ ਵਧੀਆ ਤਰੀਕੇ ਨਾਲ ਕੱਲ੍ਹ ਦਿਖਾਇਆ ਜਾਵੇਗਾ।
ਬਿਲਕੁਲ ਜੀ, ਜਿਹੜੀ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ ਹੈ, ਕਾਰਡ ਬਣਨੇ, ਸਿਹਤ ਕਾਰਡ ਬਣਨੇ ਸ਼ੁਰੂ ਹੋਏ ਨੇ, ਉਸ ਦੇ ਵਿੱਚ ਬਾਰੇ ਵੀ ਕੱਲ੍ਹ ਸਾਰਿਆਂ ਨੂੰ ਦੱਸਿਆ ਜਾਏਗਾ। ਬਹੁਤ ਬਹੁਤ।
ਜਿਵੇਂ ਕਿ ਪਟਿਆਲਾ ਦੇ DC ਸਾਹਿਬ ਨੇ ਤੁਹਾਨੂੰ 26 ਜਨਵਰੀ ਦੇ ਫੰਕਸ਼ਨ ਬਾਰੇ ਤੇ ਇਹਦੀ ਮਹੱਤਤਾ ਬਾਰੇ ਬਰੀਫ ਕੀਤਾ, ਪਟਿਆਲਾ ਪੁਲਿਸ ਵੀ 26 ਜਨਵਰੀ 2026 ਨੂੰ ਬਿਨਾਂ ਕਿਸੇ ਅਣਸੁਖਾਵੀਂ ਘਟਨਾ ਦੇ ਨੇਪਰੇ ਚਾੜ੍ਹਨ ਨੂੰ ਚਾਕ ਚੌਬੰਦ ਹੈਗੀ ਹੈ।
ਡੇ ਐਂਡ ਨਾਈਟ ਨਾਕਾਬੰਦੀ, ਹੋਟਲਾਂ ਦੀ, ਧਰਮਸ਼ਾਲਾਵਾਂ ਦੀ, ਸਰਾਇਆਂ ਦੀ ਚੈਕਿੰਗ, ਮੋਟਰਸਾਈਕਲਾਂ ਦੀ ਚੈਕਿੰਗ, ਗਵਰਨਮੈਂਟ ਇੰਸਟਾਲੇਸ਼ਨਸ ਦੀ ਚੈਕਿੰਗ ਤੇ ਹਰ ਪ੍ਰਕਾਰ ਦੇ ਕ੍ਰਿਮੀਨਲ ਅਤੇ ਗੈਰ ਸਮਾਜਿਕ ਅਨਸਰ ਤੇ ਸਖਤ ਨਿਗਾਹ ਰੱਖੀ ਜਾ ਰਹੀ ਹੈ। ਪਟਿਆਲਾ ਪੁਲਿਸ ਦੇ 2000 ਤੋਂ ਵੱਧ ਜਵਾਨ ਜਿਹੜੇ ਆ, 26 ਜਨਵਰੀ ਦੇ ਡਿਸਟ੍ਰਿਕਟ ਲੈਵਲ ਫੰਕਸ਼ਨ ਤੇ ਸਬ ਡਿਵੀਜ਼ਨਸ ਦੇ ਬਾਕੀ ਫੰਕਸ਼ਨਸ ਨੂੰ ਪ੍ਰੋਪਰਲੀ ਕਵਰ ਕਰਨਗੇ ਤੇ ਅਸੀਂ ਇਨਸ਼ੋਰ ਕਰਾਂਗੇ ਕਿ 26 ਜਨਵਰੀ 2026 ਬੜੀ ਵਧੀਆ ਤਰੀਕੇ ਨਾਲ ਮਨਾਈ ਜਾਵੇ ਤੇ ਕਿਸੇ ਪ੍ਰਕਾਰ ਦਾ ਕੋਈ ਅਨਟੂਵਰਡ ਇਨਸੀਡੈਂਟ ਜਿਹੜਾ ਨਾ ਸਾਹਮਣੇ ਆਵੇ। ਦੇਖੋ, 3 ਟਾਇਰ ਸਿਕਿਉਰਿਟੀ ਪ੍ਰੋਗਰਾਮ ਅਸੀਂ ਇਹਦੇ 'ਚ ਇਸ਼ੂ ਕਰਾਂਗੇ। ਆਊਟਰ ਨਾਕਾਬੰਦੀ, ਡਿਸਟ੍ਰਿਕਟ ਸੀਲਿੰਗ, ਸਿਟੀ ਸੀਲਿੰਗ ਤੇ ਵੈਨਿਊ ਦੇ ਆਲੇ ਦੁਆਲੇ ਦੀ ਨਾਕਾਬੰਦੀ, ਉਸ ਤੋਂ ਇਲਾਵਾ ਫੁੱਟ ਪੈਟਰੋਲਸ ਤੇ ਮੋਬਾਈਲ ਪੈਟਰੋਲਸ ਜਿਹੜੀਆਂ। ਦੇਖੋ, ਜਿਹੜੇ ਵੀ ਕੋਈ ਧਰਨਾ, ਦੇਖੋ, ਧਰਨਾ ਦੇ ਕੇ ਇਸ ਫੰਕਸ਼ਨ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕਰਨਗੇ ਤੇ ਉਹਨਾਂ ਨੂੰ ਅਪੀਲ ਇਹੀ ਹੈਗੀ ਆ ਕਿ ਇਹ ਨੈਸ਼ਨਲ ਫੰਕਸ਼ਨ, ਆਈਕੋਨਿਕ ਡੇ, ਅਸੀਂ ਬਿਲਕੁਲ ਕਿਸੇ ਪ੍ਰਕਾਰ ਦਾ ਡਿਸਰਪਸ਼ਨ ਹੋਣ ਨਹੀਂ ਦੇਵਾਂਗੇ ਤੇ ਉਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਚ ਲਿਆ ਜਾਊ।